ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਸਾਰਿਆਂ ਤੋਂ ਪਹਿਲਾਂ ਤਾਂ ਸਾਰੇ ਵੀਰੋ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਮੌਜਾਂ ਮਾਣੋ ਤੇ ਆਦਾ ਰੰਗ ਮਾਣੋ ਤੇ ਵਧੀਆ ਆਪਦੀ ਜ਼ਿੰਦਗੀ ਬਤੀਤ ਕਰੋ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਮਹਾਰਾਜ ਸਾਰਿਆਂ ਤੇ ਕਿਰਪਾ ਰੱਖਣ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ, ਜੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤੇ ਸਾਰੇ ਮੇਰੇ ਨਾਲ ਹੀ ਬੇਨਤੀ ਹੈ ਮੇਰੀ ਨਵੇਂ ਸਾਲ 'ਚ ਫੇਰ ਇੱਕ ਵਾਰ ਵੀ ਤੁਸੀਂ ਕਿਤੋਂ ਵੀ ਪਸ਼ੂ ਲੈਂਦੇ ਆ, ਕਿਸੇ ਚੈਨਲ ਤੋਂ ਲੈਂਦੇ ਆਗੇ, ਆਦਾ ਦੋ ਟਾਈਮ ਚੋ ਕੇ, ਜੇ ਗੱਭਣ ਆ ਤਾਂ ਆਦਾ ਚੈੱਕ ਪਾਸ ਕਰਾ ਕੇ ਲਿਜਾਇਆ ਕਰੋ ਤੇ ਚੇਪਾ ਕੱਢ ਕੇ ਲਿਜਾਇਆ ਕਰੋ। ਆਪਾਂ ਨਹੀਂ ਚਾਹੁੰਦੇ ਵੀ ਕਿਸੇ ਵੀਰ ਨਾਲ ਕੋਈ ਉੱਨੀ ਇੱਕੀ ਹੋਵੇ। ਸਾਰੇ ਇੱਥੇ ਚੋਰ ਨਹੀਂ, ਸਾਰੇ ਇੱਥੇ ਸਾਧ ਨਹੀਂ ਬੰਦੇ। ਹਾਂ, ਤੇ ਸਾਰੇ ਦੇ ਵੀਰਾਂ ਨੂੰ ਬੇਨਤੀ ਆ ਕਿ ਆਦਾ ਬਈ ਮਹਾਰਾਜ ਹਰੇਕ ਤੇ ਖੁਸ਼ੀਆਂ ਭਰਿਆ ਦਿਨ ਲਿਆਵੇ ਤੇ ਆਦਾ ਕੋਈ ਕਮਾਈ ਸਾਰਿਆਂ ਨੇ ਕਰਨੀ ਹੈਗੀ ਤੇ ਆਦਾ ਚੰਗਾ ਪਸ਼ੂ ਮਿਲੇ ਤੇ ਵੀਰ ਦੇ ਘਰ ਦੇ ਦੁੱਧ ਪਵੇ ਜਾ ਕੇ। ਆਓ ਕਰਦੇ ਆ ਬਾਈ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪੰਜਾਂ ਤਿੰਨਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜਿੰਨੇ ਸਾਨੂੰ ਵੇਂਹਦੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਆਨੰਦ ਮਾਣੋ, ਖੁਸ਼ ਰਹੋ, ਕਿਸੇ ਦਾ ਮਾੜਾ ਨਾ ਕਰੋ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਹੀ ਸਾਲ ਟੱਪਦੇ ਰਹਿਣ ਤੇ ਆਪਾਂ ਜ਼ਿੰਦਗੀ ਆਪਦੀ ਬਤੀਤ ਕਰਦੇ ਰਹੀਏ ਤੇ ਹਰ ਭੈਣ ਭਰਾ ਨੂੰ ਖੁਸ਼ੀ ਮਿਲਣੀ ਚਾਹੀਦੀ ਹੈ ਤੇ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ ਤੇ ਕਿਸੇ ਦਾ ਮਨ ਨਾ ਪਰੇਸ਼ਾਨ ਕਰੋ ਤੇ ਰੱਬ ਸਾਰਾ ਕੁਝ ਦੇਊਗਾ, ਪ੍ਰਮਾਤਮਾ ਤੇ ਭਰੋਸਾ ਰੱਖੋ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ। ਹਾਂਜੀ ਹਾਂਜੀ, ਮਹਾਰਾਜ ਸਾਰਿਆਂ ਤੇ ਕਿਰਪਾ ਕਰੇ। ਹਾਂਜੀ, ਸਹੀ ਗੱਲ ਹੈ ਜੀ।
ਸਭ ਤੋਂ ਵੱਡਾ ਪ੍ਰਮਾਤਮਾ ਤੇ ਭਰੋਸਾ ਆਪਾਂ ਨੂੰ, ਜਿਨ੍ਹਾਂ ਨੇ ਕੌਮ ਦੀ ਖਾਤਰ ਚਾਰ ਪੁੱਤ ਵਾਰ ਤੇ ਜੀਤ ਝੁਝਾਰ ਜੋਰਾਵਰ ਫਤਿਹ ਸਿੰਘ, ਇਹਨਾਂ ਨੇ ਕੌਮ ਦੀ ਖਾਤਰ ਸਾਰਾ ਪਰਿਵਾਰ ਵਾਰਤਾ ਤੇ ਆਪਣੇ ਬੱਚੇ ਦੇ ਮਾੜਾ ਜਿਹਾ ਕੋਈ ਦਾਤੀ ਵਾਜੇ ਤੇ ਆਪਾਂ ਕੀ ਕੁਛ ਕਰਦੇ, ਕੋਈ ਲੱਫੜ ਮਾਰਦੇ, ਇਹ ਨਾ ਸੋਚਿਆ ਕਰੋ।
ਹਾਂਜੀ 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 ਹਾਂਜੀ
ਜੇ ਮਤਲਬ ਕਿ ਕੋਈ ਵੀ ਗੱਲ ਹੈ, ਪਹਿਲਾਂ ਆਪਦੇ ਤੇ ਧਿਆਨ ਮਾਰਿਆ ਕਰੋ, ਆਪਣੇ 'ਚ ਕਸੂਰ ਹੈ ਕਿ ਨਹੀਂ ਕਸੂਰ, ਫੇਰ ਅਗਰ ਸਹਿਣ ਸ਼ਕਤੀ ਸਿੱਖੋ ਤੇ ਮਤਲਬ ਕਿ ਫੇਰ ਲੜਨਾ ਸਿੱਖੋ।
ਹਾਂਜੀ, ਸਹੀ ਗੱਲ। ਸਹਿਣ ਸ਼ਕਤੀ ਸਿੱਖੋ, ਰੱਖੋ ਆਪਦੀ। ਹਾਂਜੀ, ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਹਾਂਜੀ,
ਇੱਕ ਨੰਬਰ ਸ਼ੁਰੂ ਕਰ ਲਈਏ ਬਾਈ ਕਾਲੀ ਵੈੜ ਤੋਂ ਜੀ।
ਕਾਲੀ ਵੈੜ ਦਾ ਹੀ ਬੱਚਾ ਡੈੱਡ ਹੋ ਗਿਆ, ਮਤਲਬ ਕਿ ਮਹੀਨਾ ਡੇਢ ਮਹੀਨਾ ਹੋ ਗਿਆ, ਦੋ ਮਹੀਨੇ ਮੰਨ ਲਓ।
ਠੀਕ ਹੈ ਜੀ, ਠੀਕ ਹੈ ਜੀ,
ਮਾੜਾ ਜਣੀ ਬੰਦੇ ਦੇ ਹੱਥ ਪਈ ਵੀ ਹੈ, ਬੰਦੇ ਦੇ ਹੱਥ ਪਈ ਵੀ ਹੈ, ਮਸ਼ੀਨਾਂ ਚੋਲੇ, ਦੁੱਧ ਹੈਗਾ ਨੌ ਲੀਟਰ ਤਿਆਰ, ਕੰਡੇ ਵਾਲਾ ਆ ਕੇ ਬੰਦਾ ਚੋਲੇ।
ਠੀਕ ਹੈ ਜੀ, ਬੰਦੇ ਦੇ ਹੱਥ ਪਈ ਹੋਈ। ਠੀਕ ਹੈ ਜੀ, ਠੀਕ ਹੈ ਜੀ। ਕੰਡੇ ਵਾਲਾ ਦੋ ਟਾਈਮ ਚੋ ਲੈਣਾ। ਹਾਂਜੀ।
ਤੇ ਅਸੀਂ ਉਹ ਜਿੱਥੋਂ ਲਏ ਆ, ਉਹ ਕਹਿੰਦੇ ਬੁੜੀ ਨਹੀਂ, ਬੁੜੀ ਤਾਂ ਥੋੜੀ ਹਿਲਜੁਲ ਕਰਦੀ ਹੈ, ਮੂਹਰੇ ਖੜਨਾ ਪੈਂਦਾ, ਜੇ ਬੰਦਾ ਖੜੂ ਫਿਰ ਕੋਈ ਟੈਨਸ਼ਨ ਨਹੀਂ, ਭਲਾ ਬਜ਼ੁਰਗ ਚੋਲੇ।
ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਉਹ ਚਲੋ ਉਹਦੀ ਜਿਵੇਂ ਪਸੰਦ ਆਵੇ।
ਦੁੱਧ ਦੁੱਧ ਮੱਝ ਵਰਗਾ।
ਚਿੱਟਾ ਕਿਹੜਾ ਸੂਆ ਸੂਈ ਬਾਈ?
ਹਾਂ, ਸੂਆ ਹੀ ਦੂਜਾ,
ਕੱਢ ਦੇ ਬਾਹਰ ਨੂੰ।
ਰੱਠੇ ਵਹਾਈ।
ਲਓ ਵੀ ਦੋਸਤੋ, ਇਸੇ ਗੱਲੋਂ ਬਾਈ ਦੀ ਇਮਾਨਦਾਰੀ ਆ। ਬਾਈ ਜਿਹੜੀ ਗੱਲ ਹੁੰਦੀ ਆ, ਪਹਿਲਾਂ ਬਾਈ ਨੇ ਕਹਿਤੀ ਹੈਗੀ ਬਈ ਬੁੜੀਆਂ ਦੇ ਹੱਥ ਪਈ, ਬੰਦੇ ਦੇ ਹੱਥ ਪਈ ਸੀ ਵੈੜ ਇਹ ਜਿੱਥੋਂ ਲਈ ਸੀਗੀ, ਬੱਚਾ ਦਾ ਐਕਸਪਾਇਰ ਹੋ ਗਿਆ ਵਾ, ਡੇਢ ਤੋਂ ਮਹੀਨੇ ਸੂਈ ਵੀ ਆ।
ਹਾਂ, ਖੋਲ ਕੇ ਭਾਈ।
ਤੁਸੀਂ ਭਲਾ ਦੋ ਦੀ ਮੰਨ ਲਓ, ਉਹ ਤੁਹਾਡੇ ਮੰਨਣ ਤੇ ਆ। ਕੱਦ ਕਾਠ ਠੀਕ ਆਗਾ, ਵਜਨ ਵਜਨ ਚੰਗਾ, ਕਰਾਓ ਸੰਗ ਆਗਾ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਵਜਨ ਵਜਨ ਬਹੁਤ ਆਗਾ, ਫੇਸ ਕੁਆਲਿਟੀ ਚੰਗੀ ਆਗੀ। ਹਜੇ ਮਾਲ ਸਾਰਾ ਬਾਈ ਕੋਲੇ ਅੱਜ ਹੀ ਆਇਆ ਹੁਣੇ, ਤੇ ਆਪਾਂ ਨਾਲ ਦੇ ਨਾਲ ਵੀਡੀਓ ਪਾਤੇ ਕਿਉਂਕਿ ਮਾਲ ਰੂਟੀਨ ਚ ਆਈ ਜਾਂਦਾ ਰਹਿੰਦਾ, ਵਿਕੀ ਜਾਂਦਾ ਰਹਿੰਦਾ ਵਾ। ਵੀਡੀਓ ਪਾਉਂਦਾ ਕਿ ਟਾਈਮ। ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਹਵਾਨਾ ਬਹੁਤ ਚੰਗਾ ਵਾ, ਥਣਾ ਸਾਈਜ਼ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਬਹੁਤ ਚੰਗਾ ਥਣਾ, ਮੱਝਾਂ ਵਰਗਾ ਕਾਲਾ ਥਣ ਲੱਗਿਆ ਹੋਇਆ ਵਾ। ਥਣਾ 'ਚ ਵਿਰਲ ਬਹੁਤ ਚੰਗੀ ਹੈਗੀ, ਤੁਸੀਂ ਵੇਖ ਸਕਦੇ ਹੋਗੇ, ਗਿੱਠ ਗਿੱਠ ਦੀ ਵਿਰਲ ਤੇ ਲੱਗੇ ਹੋਏ ਆਗੇ। ਸੋਹਣਾ ਹਵਾਨਾ ਵਾ, ਚਾਰ ਹੀ ਥਾਣਾ, ਕੋਈ ਭੂਰ ਨਹੀਂ, ਕੋਈ ਛਾਂਗ ਨਹੀਂ ਗੀ, ਫੂਟ ਦੀ ਕੋਈ ਛਾਂਗ ਨਹੀਂ ਗੀ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ ਵਾ।
ਬਾਕੀ ਮੂੰਹ ਪੂਰੀ ਕਰਦੀ ਮੱਝ ਵਰਗਾ,
ਦੁੱਧ ਚਿੱਟਾ ਮੱਝਾਂ ਵਰਗਾ ਥਣ ਵਾਲਾ। ਤੁਹਾਨੂੰ ਨੇੜ ਤੋਂ ਫੇਰ ਇੱਕ ਵਾਰ ਦਿਖਾ ਦਿੰਦੇ ਇੱਧਰਲੇ ਪਾਸਿਓਂ ਵੀ, ਤੁਸੀਂ ਵੇਖ ਸਕਦੇ ਦੋਸਤੋ। ਲੈ ਊਂ ਥੋੜ੍ਹੀ ਜਿਹੀ ਬੰਦੇ ਦੇ ਹੱਥ ਪਈ ਕਰਕੇ ਇਹ ਬਾਈ ਕਹਿੰਦਾ ਮਾੜੀ ਜਿਹੀ ਹਿੱਲ ਜੁਲ ਜ਼ਰੂਰ ਕਰਦੀ ਆ, ਉਹ ਗੱਲ ਤੁਹਾਨੂੰ ਪਹਿਲਾਂ ਦੱਸਤੀ ਹੈਗੀ। ਥਣਾ ਦਾ ਸੈ ਧਾਰ ਪੋਲੀ ਆ ਜਮਾਂ।
ਧਾਰ ਪੋਲੀ ਹੈ,
ਹੁਣ ਮੈਂ ਹੁਣ ਕੋਲੇ ਤੁਰਿਆ ਫਿਰਦਾ, ਭੋਰਾ ਨਹੀਂ ਉਪਰਾ ਕਰਦੀ ਇਹ।
ਟੁੱਟਦੀ ਚੱਲੀ ਜਾਂਦੀ ਹੈ।
ਹਾਂ, ਚਾਰੂ ਚੂਰੂ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋਗੇ। ਮੁੱਲ ਬਾਈ ਇਹਦਾ?
ਬਾਕੀ ਮੁੱਲ ਵੀ ਤਾਂ ਐਵੇਂ ਵਾਂਗੂ ਆ, ਜੇ ਅਸੀਂ ਤੈਨੂੰ ਚੋ ਕੇ ਵਿਖਾ ਦਾਂਗੇ, ਬੰਦਾ ਬਹਿ ਕੇ ਥੱਲੇ, ਜਿਹੜਾ ਬੰਦੇ ਲਈ ਉਹ ਆਪਣੇ ਨੇੜੇ ਹੀ ਹੈ, ਉਹ ਚੋ ਕੇ ਵਿਖਾ ਦੂਗਾ ਮੌਜ ਨਾਲ, ਭੋਰਾ ਨਹੀਂ ਹਿਲਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੌਲੀ ਹੌਲੀ ਜਿਵੇਂ ਕਿ ਬੁੜੀ ਹੱਥ ਪਾਉਣ ਲੱਗ ਪਏ ਮੂਹਰੇ, ਦੋ ਚਾਰ ਦਿਨ ਕਰੂਗੀ।
ਠੀਕ ਹੈ ਜੀ,
ਦੁੱਧ ਹੈਗਾ ਮੰਨ ਕੇ ਚੱਲ ਤੂੰ ਸਾਢੇ ਨੌ ਕਿੱਲੇ, ਦੋ ਡੰਗ ਚੋਲੇ ਆਪਣੇ ਘਰੇ, ਫਿਰ ਆਪਣੀ ਗਰੰਟੀ ਕੋਈ ਨਹੀਂ, ਕੋਈ ਹੈਲਥ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਈ ਦੱਸਿਆ ਚੰਗਾ ਹੁੰਦਾ, ਕਿਉਂਕਿ ਪਸ਼ੂ ਚੰਗਾ ਭਲਾ ਪਸ਼ੂ ਜਿੰਨਾ ਮਰਜ਼ੀ ਤੇਰਾ ਪਾਲਿਆ ਪਲੋਸਿਆ ਘਰ ਦਾ, ਉੱਥੇ ਹਿੱਲ ਜਗਲੇ ਦੇ ਘਰੇ ਅਗਲਾ ਉਦੋਂ ਝੱਟ ਫੋਨ ਕਰ ਦਿੰਦਾ।
ਹਾਂਜੀ, ਮੁੜ ਕੇ ਲਾਂਭਾ ਦੇਵੇ ਅਗਲਾ। ਹਾਂਜੀ, ਚਲੋ ਬਈ ਇੱਕ ਤਾਂ ਬਸ ਉਪਰਾ ਕਰਦਾ ਵੀ ਆ ਕੋਈ ਖੁਰਾਕ ਦਾ ਬਲ ਜਿਹਦੇ ਬਸ ਉਹਦੇ ਹਨਾ।
ਹਾਂਜੀ ਹਾਂਜੀ ਬਈ, ਆਪਾਂ ਘਰੇ ਦੋ ਡੰਗ ਚਵਾ ਕੇ ਦੇਣੀ ਹੈ, ਚੋ ਚੋਊਗਾ ਬੰਦਾ ਹੀ।
ਠੀਕ ਆ, ਮੁੱਲ ਬਾਈ ਇਹਦਾ? ਮੁੱਲ ਜੀ ਲੈ ਜਮਾ ਬੱਚੀਆਂ ਵਾਲਾ ਵੀ ਥੋੜਾ ਭਾਅ।
ਮੁੱਲ ਪੰਦਰਾਂ ਹਜ਼ਾਰ ਰੁਪਈਏ ਦੀ ਹੈ ਬਾਈ। ਅੱਜ ਫਿਰ ਆਪਾਂ ਵੀ ਨਵੇਂ ਸਾਲ ਦੇਣੀ ਆਫਰ ਹੀ ਆ ਯਾਰ ਭੈਣ ਭਰਾਵਾਂ ਨੂੰ।
ਠੀਕ ਆ, ਆਫਰ ਲਾਈਆਂ ਵਗਾ।
ਹਾਂ, ਇਹ ਬਾਈ ਇਹ ਪੰਦਰਾਂ ਦੀ ਵੀ ਆਈ ਤੇ ਪੰਦਰਾਂ ਦੀ ਦੇ ਦੇਣੀ ਆਪਾਂ, ਕੋਈ ਫਰਕ ਨਹੀਂ ਪੈਂਦਾ।
ਠੀਕ ਆ ਜੀ, ਚਲੋ ਜੀ।
ਜੇ ਹੁਣ ਸਾਰੇ ਪੈਸੇ ਆਪਾਂ ਨੂੰ ਇੰਨੇ ਬਣੀ ਜਾਣ, ਪੈਸੇ ਰੱਖੀਏ ਕਿੱਥੇ?
ਲਓ ਜੀ ਦੋਸਤੋ ਅੱਜ, ਹਾਂਜੀ ਠੀਕ ਹੈ ਜੀ।
ਇਹ ਤਾਂ ਕਿਤੇ ਦੋ ਚਾਰ ਹਜ਼ਾਰ ਘਟਾ ਕੇ ਵੀ ਦੇਣੀ ਪੈਂਦੀ ਹੈ।
ਉਹਦਾ ਕਿਸਮਤ ਆਪਾਂ ਆਪਣੀ ਬਾਈ, ਜੇ ਸਾਰਾ ਵਾਧੇ ਵਪਾਰ ਦਾ ਫੜਿਆ ਨਾ ਰਵੇ।
ਹਾਂਜੀ ਹਾਂਜੀ,
ਤੇ ਚਲੋ ਦੋਸਤੋ, ਬਾਈਕ ਦਾ ਪੰਦਰਾਂ ਹਜ਼ਾਰ ਜਮਾਂ ਵੱਛੀਆਂ ਨੂੰ ਛੋਟਾ ਭਾਅ ਵਾ, ਇੰਨੇ ਭਾਅ ਕਿਤੋਂ ਨਹੀਂ ਮਿਲਣੀਗੀ।
ਦੋ ਡੰਗ ਚੋ ਕੇ ਲਿਜਾਵੇ।
ਜੇ ਕਿਤੇ ਕੋਈ ਵੀਰ ਬੰਦਾ ਚੋ ਸਕਦਾ ਬਾਈ ਨਾ, ਦੋ ਟੰਗ ਮੇਰੇ ਘਰੇ ਚੋ ਲਵੋ, ਕੱਲ੍ਹ ਨੂੰ ਫਿਰ ਕੋਈ ਉੱਨੀ ਇੱਕੀ ਹੋ ਜਾਵੇ ਦੋਵਾਂ ਚਾਰ ਦਿਨ, ਫਿਰ ਆਪਾਂ ਬਈ ਨੁਕਸ ਕੱਢਦੇ ਬਾਈ ਐਂ ਹੋ ਗਈ ਜਿਉਂ ਹੋ ਗਈ।
ਹਾਂ, ਉਹ ਨਹੀਂ ਮੰਨਿਆ ਜਾਣਾ।
ਜਿਹੜੀ ਗੱਲ ਆ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਤੀ ਹੈਗੀ, ਹਾਂ ਉਹ ਨਹੀਂ ਮੰਨਿਆ ਜਾਣਾਗਾ। ਆਦੇ ਦੋ ਟਾਈਮ ਚੋ ਕੇ ਜ਼ਰੂਰ ਲਓ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਨਾ ਦੁੱਧ।
ਦੁੱਧ ਮਿਣ ਕੇ ਜਾਓ। ਆ ਮੈਂ ਵੀਡੀਓ ਹੁਣ ਤੇ ਵੀਡੀਓ ਤੇ ਬੋਲੀ ਜਾਂਦਾ, ਹੁਣ ਜਿੰਨੀ ਦੁਨੀਆ ਵੇਖੂਗੀ ਇਹਨਾਂ ਚੋਂ ਕੋਈ ਬੰਦਾ ਲੈਣ ਵਾਲਾ ਉੱਠੂਗਾ, ਦੁੱਧ ਮਿਣ ਕੇ ਜਾਂ ਲੀਟਰਾਂ ਨਾਲ ਪੰਜ ਲੀਟਰ ਦਊਗੀ, ਸਾਢੇ ਚਾਰ ਮੈਂ ਲਿਖ ਕੇ ਦਊਂਗਾ ਡੰਗ ਦਾ ਸਾਢੇ ਚਾਰ।
ਹਾਂਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋ,
ਬੰਦਾ ਬਹਿੰਦਾ ਥਾਪੀ ਮਾਰ ਕੇ ਤੇ ਕੋਈ ਭਾੜੇ ਲੋੜ ਨਹੀਂ, ਤੇ ਬੁੜੀ ਤੇ ਹਲਚਲ ਕਰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਜੋ ਚੋਲ ਚੋਲ ਨੇ ਫਿਰ ਤਾਂ ਟੈਨਸ਼ਨ ਨਹੀਂ ਕੋਈ, ਦੋ ਚੋਲ ਨਹੀਂ ਅਗਲੇ ਨੇ।
ਜੋ ਡੰਗ ਮਿਣ ਕੇ ਦੁੱਧ ਲਿਜਾਵੇ ਆਪਣੇ ਘਰੋਂ, ਮੈਂ ਬੈਠਾ।
ਠੀਕ ਆ, ਬਾਕੀ ਆਇਆ ਕਿ ਕਿਲੋ ਖੰਡ ਦਾ ਦੁੱਧ ਇੱਧਰ ਕਰ ਹੀ ਜਾਂਦਾ ਵਾ।
ਹਾਂਜੀ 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 ਨਾਲੇ ਅਗਲੇ ਨੂੰ ਪਤਾ ਵੀ ਕਿੰਨੀ ਖਿਲਦੀ ਹੈ।
ਹਾਂਜੀ, ਆਇਆ ਹੀ ਆ ਮਾਲ। ਹਾਂਜੀ ਹਾਂਜੀ, ਦੋ ਨੰਬਰ ਦੱਸ ਦਈਏ ਬਾਈ।
ਹਾਂ, ਇਹ ਲੋਕਾਂ ਨੂੰ ਟੀਕੇ ਲਾ ਕੇ ਬੱਚੇ ਲਾ ਕੇ ਦੇ ਦਈਏ, ਫਿਰ ਇਹ ਪੱਚੀ ਹਜ਼ਾਰ ਦੀ ਸੀ, ਫਿਰ ਉੱਤੋਂ ਰੱਬ ਵੇਖੀ ਜਾਂਦਾ, ਦੂਜੇ ਪਾਸੇ ਰੱਬ ਬੁੱਧਾ ਕਰ ਦੂਗਾ, ਉਹਨਾਂ ਗੱਲਾਂ ਦਾ ਫਾਇਦਾ ਕੀ?
ਹਾਂਜੀ, ਉਹੀ ਤਾਂ ਗੱਲ ਆ ਨਾ, ਫਿਰ ਮਾਰ ਤਾਂ ਵਹਿੰਦਾ ਹੀ ਆ ਬਾਈ। ਬਸ ਸਹੀ ਗੱਲ ਆ, ਸਹੀ ਗੱਲ ਆ ਜੀ।
ਇੱਕ ਪਾਸੇ ਤੋਂ ਪਹਿਲਾਂ ਪੈਸੇ ਲਾ ਕੇ ਲਿਆਉਣੇ, ਫਿਰ ਸੌਵਾਂ ਖਾਨੇ, ਕਿਹੜੀ ਕਿਤਾਬ 'ਚ ਲਿਖਿਆ?
ਨਹੀਂ, ਸਹੁੰ ਖਾਣ ਤਾਂ ਮਾੜੀ ਗੱਲ ਆ।
ਸਿੱਧਾ ਦੱਸ ਦੋ ਵੀ ਇੰਨੇ ਦੀ ਆਈ ਤੇ ਮੈਂ ਦੋ ਹਜ਼ਾਰ ਲੈਣਾ, ਤੇ ਗੱਲ ਹੀ ਨਿਬੜਦੀ ਹੈ।
ਆਹੋ, ਸਹੀ ਗੱਲ ਹੈ। ਚਲੋ ਉਹਨੂੰ ਕਮਾਈ ਤਾਂ ਸਾਰਿਆਂ ਨੇ ਕਰਨੀ ਆ ਬਾਈ।
ਬਾਈ ਜੀ ਸਿੱਧੀ ਸਪਸ਼ਟ ਕਰਨ ਦੇ ਦੇਣਾ ਅਗਲੇ ਨੂੰ ਵੀ ਪੱਚੀ ਦੀ ਆਈ ਹੈ ਤੇ ਮੈਂ ਸਤਾਈ ਦੀ ਲੈ ਜਾ, ਵੀ ਮੈਂ ਭਕਾਈ ਕਰਕੇ ਲਿਆ, ਤੇਲ ਮਚਾ ਕੇ ਪਿੰਡਾਂ ਦੇ ਧੱਕੇ ਖਾ ਕੇ, ਵੀ ਦੋ ਹਜ਼ਾਰ ਰੁਪਏ ਦਾ ਹੱਕ ਬਣਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਹੋ, ਚਲ ਬਾਈ, ਹੱਕ ਵੀ ਬਣਦਾ, ਜਾਇਜ਼ ਜਾਇਜ਼ ਤਾਂ ਕਮਾਈ ਕਰਨ ਦਾ ਹੱਕ ਬਣਦਾ।
ਕਈ ਬੰਦੇ ਪਹਿਲੋਂ ਤਾਂ ਲਿਆਉਂਦੇ ਮਿਹਨਤ ਲੱਖ ਲਾ ਕੇ, ਮੁੜ ਕੇ ਪੁੱਤਾਂ ਦੀਆਂ ਸੋਹਾਂ ਖਾਣੀਆਂ ਸ਼ੁਰੂ ਕਰ ਦਿੰਦੇ ਆ, ਫਿਰ ਉਹ ਰੱਬ ਉਹ ਰੱਬ ਤੁਰਸੀ ਜਾਂਦਾ ਵੀ ਪੈਸਿਆਂ ਮਾਰੇ ਕੀ ਭਕਾਈ ਕਰੀ ਜਾਂਦਾ ਇਹ।
ਹਾਂ, ਅੱਛਾ, ਆਹੋ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਵੀ ਜੇ ਚੀਜ਼ ਆਪਾਂ ਲੈ ਪਹਿਲੋਂ ਤਾਂ ਜੇਬ ਚੋਂ ਲੈ ਕੇ ਆਏ ਆ, ਫਿਰ ਸੋਹਾਂ ਖਾਣ ਦਾ ਕੀ ਮਤਲਬ?
ਹਾਂਜੀ ਹਾਂਜੀ, ਕਿ ਆਹੋ, ਹਾਂ, ਆਪਣੇ ਦਿੱਤੇ ਹੁੰਦੇ ਗਾ, ਆਪਣੇ ਕਹੇ ਮਤਾ ਕਾ ਬਾਨੇ ਆ ਕੇ ਜਾਣੇ ਆ।
ਫਿਰ ਉਹ ਸੱਚ ਦੱਸ ਦਿਓ ਭਾਈ ਇੰਨੇ ਦੀ ਆਈ ਹੈ, ਮੈਂ ਦੋ ਹਜ਼ਾਰ ਰੁਪਇਆ ਲੈਣਾ। ਹਾਂ, ਉਹ ਕਹਿੰਦੇ ਨਾ ਵਪਾਰ ਸਾਲਾ ਝੂਠ ਤੋਂ ਬਿਨਾਂ ਨਹੀਂ ਚੱਲਦਾ, ਇਹ ਗੱਲ ਐ ਨਹੀਂ ਹੁੰਦੀ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਅੱਜ ਕੱਲ੍ਹ ਇਹ ਵੀ ਸਾਰੀਆਂ ਉਂਗਲ ਇੱਕੋ ਜਿਹੀਆਂ, ਪਰ ਸੱਚ ਦੱਸ ਕੇ ਲਓ, ਲਓ ਦੋ ਦਾ ਤਿੰਨ ਲੈ ਲਓ, ਚਾਰ ਲੈ ਲਓ, ਕਮਾਈ ਕਰ ਲਓ, ਪਰ ਸੱਚ ਦੱਸ ਕੇ ਲਓ।
ਠੀਕ ਆ, ਠੀਕ ਹੈ ਜੀ, ਸਹੀ ਗੱਲ ਹੈ ਜੀ। ਕਮਾਈ ਤਾਂ ਹਰੇਕ ਨੇ ਕਰਨੀ ਆ। ਠੀਕ ਹੈ ਜੀ।
ਪੈਂਤੀ ਸੌ ਲੈ ਲਓ, ਚਾਰ ਲੈ ਲਓ, ਦੋ ਲੈ ਲਓ।
ਲਓ ਦੋਸਤੋ, ਕਾਕੇ ਬਰਾੜ ਦੀਆਂ ਗੱਲਾਂ ਕਰੀਆਂ। ਬਾਈ ਕਹਿੰਦਾ ਬਈ ਕਮਾਈ ਕਰ ਲਓ, ਜਾਇਜ਼ ਕਰ ਲਓ, ਵੀ ਗਾਂਹ ਵਾਲਾ ਵੀ ਪਸ਼ੂ ਲੈਂਦਾ ਰਵੇ ਕੱਲ ਨੂੰ। ਤੁਹਾਨੂੰ ਜੇ ਪਸ਼ੂ ਭਾਅ ਚ ਹੁੰਦੇ ਚੰਗੇ, ਰੂਟੀਨ 'ਚ ਵੀਡੀਓ ਪੈਂਦੀ, ਰੋਜ਼ ਵਾਂਗੂ ਵੀਡੀਓ ਪੈਂਦੀ ਆ ਆਪਣੇ ਚੈਨਲ ਤੇ। ਕੁਝ ਪਸ਼ੂ ਵੀਡੀਓ ਤੋਂ ਬਗੈਰ ਹੀ ਵਿਕ ਜਾਂਦੇ ਹੈਗੇ, ਇਸ ਲਈ ਸਾਰੇ ਵੀਰੇ ਤਸੱਲੀ ਪਰਖ ਕਰਕੇ ਲਓ ਆਪਦੀ। ਹਾਂਜੀ ਬਾਈ, ਦੋ ਨੰਬਰ ਬਾਰੇ ਅੱਜ ਗਈ।
ਦੋ ਨੰਬਰ ਜੀ, ਦੰਦਾਂ 'ਚ ਪਲੂਣ ਵੱਛੀ ਹੈ।
ਠੀਕ ਹੈ ਜੀ।
ਹਾਂਜੀ, ਟਾਈਮ ਬਈ ਦਸ ਦਿਨ ਲੱਗੂਗੀ, ਥਾਂ ਦੀ ਫੁੱਲ ਗਾਰੰਟੀ, ਮੈਂ ਨਜ਼ਾਰੇ ਨਾਲ ਖਿੱਚ ਲੈ ਥੱਲੇ ਬਹਿ ਗਏ, ਕੋਈ ਗੱਲ ਨਹੀਂ ਬਾਤ ਹੋ ਜੀ।
ਕਿੰਨਾ ਟਾਈਮ ਲੈਂਦੀ ਬਾਈ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਠੰਡੀ ਸੀਲ ਆ।
ਹਾਂ, ਠੰਡੀ ਮਿੱਠੀ ਜਮਾ।
ਠੀਕ ਹੈ ਜੀ।
ਹਾਂ ਲੈ
ਤੋਰ ਲਈ ਮਾੜਾ ਜਿਹਾ।
ਪੂਰੀ ਬਈ
ਲਓ ਵੀ ਦੋਸਤੋ, ਚਿਤਰੀ ਵੈੜ ਆ ਗਈ, ਕੱਦ ਕਾਠ ਵੱਡਾ ਹੀ ਹੈਗਾ, ਦੰਦਾਂ 'ਚ ਵੈੜ ਆ ਗਈ।
ਦੰਦਾਂ ਜਾ ਬੈਠ
ਪਹਿਲੂਣ ਪਹਿਲਾ ਸੂਆ ਸੂੰਦੀ ਆ, ਲੇਵੀ ਜੀ ਪੜਦੀ ਆ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਦਿਸੀ ਜਾਂਦੀ ਆ। ਥਣਾਂ 'ਚ ਵਿੱਥੀ ਬਹੁਤ ਚੰਗੀ ਆ ਗਈ, ਗਿੱਟ ਗਿੱਟ ਦੀ ਵਿਰਲ ਤੇ ਲੱਗੇ ਹੋਏ ਆਗੇ।
ਉੱਪਰ ਲੋਹੀ ਹੋਈ ਹੈ। ਬਾਰਾਂ ਤਰੀਕ ਨੂੰ ਦਿਨ ਪੂਰੇ ਬਾਈ।
ਬਾਰਾਂ ਦਿਨ ਦਿਨ ਪੂਰੇ, ਅੱਜ ਇੱਕ ਹੋ ਗਈ, ਦਿਨ ਗਿਆਰਾਂ ਪਏ ਆ ਇਹਦੇ ਹਜੇ। ਕੱਦ ਕਾਠ ਫੁੱਲ ਵੱਡਾ ਵਾ, ਇਹਨੂੰ ਵੀ ਬਹੁਤ ਹੈਗਾ, ਸਮਝ ਭਲੀ ਚੰਗੀ ਹੈਗੀ, ਚਾਪੜ ਵਰਗੀ ਵੈੜ ਪਈ ਤੇ ਵੇਖ ਸਕਦੇ ਹੋ ਜੀ।
ਹਾਂ, ਲਾਉਣਾ ਫੁੱਲ ਸਟਾਰਟ ਕੀਤਾ।
ਹੈਗੀ ਕ੍ਰੋਸ ਬਰੀਡ ਚ ਆ ਗਈ। ਗਰਮੀ ਗਰਮੀ ਦੁੱਧ ਨਜ਼ਾਰੇ ਦੇ ਦੁੱਧ, ਚਿੱਟਾ ਮੱਝਾਂ ਵਰਗਾ। ਇਹਦੀ ਫੈਂਟ ਫੂਡ ਫੁੱਲ ਆਊਗੀ ਕਿਉਂਕਿ ਕ੍ਰੋਸ ਅੰਗ ਆਗਾ ਤੇ ਨਾ ਇਹਨੇ ਭੂਰਾ ਵੀ ਗਰਮੀ ਮਨਾਉਣੀ ਹੈਗੀ, ਦੁੱਧ ਦੇ ਜਾਊਗੀ ਨਜ਼ਾਰੇ ਤੁਹਾਨੂੰ ਗਰਮੀ ਗਰਮੀ। ਤੇ ਵੱਛੀ ਵੀ ਅੱਠ ਦਸ ਸੂਏ ਬਦਲਣ ਲੋੜ ਨਹੀਂ ਪੈਣੀ ਕਿਉਂਕਿ ਪਲੂਣ ਵੱਛੀ ਹੈ, ਦੰਦਾਂ ਚ ਆ ਗਈ, ਪਹਿਲਾ ਸੂਆ ਵਾ। ਥਣਾ ਸਾਈਜ਼ ਬਹੁਤ ਚੰਗਾ ਹੁਣੀ ਕਰਦੀ ਆਉਂਦੀ ਆ, ਜਦੋਂ ਤੱਕ ਇਹਨੇ ਬਾਰਾਂ ਦਿਨ ਸੂਣਾ ਵਾ ਉਦੋਂ ਤੱਕ ਥਣਾ ਸਾਈਜ਼ ਨੇ ਹੋਰ ਹੀ ਚੰਗਾ ਬਣਾ ਲੈਣਾ ਵਾ।
ਮੈਂ ਕਿਹਾ ਬਾਈ ਜਿਵੇਂ ਮਰਜ਼ੀ ਬਹਿ ਸਕਦਾ ਯਾਰ। ਹਾਂ ਲੈ ਲੈ ਬਾਈ,
ਬਾਕੀ ਥਣ ਹੁਣੇ ਬਹੁਤ ਚੰਗਾ ਵਾ, ਇੱਥੇ ਉੱਥੇ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਜਮਾਂ ਠੰਡੀ ਬਰਫ ਵਰਗੀ ਬਾਈ।
ਜਿਵੇਂ ਮਰਜ਼ੀ ਪੀੜੀ ਡਾਹ ਕੇ।
ਹੱਥ ਫੇਰੀ ਗਿਆ ਤੁਹਾਡੇ ਸਾਹਮਣੇ, ਮੈਂ ਕੋਲੇ ਫੇਰ ਤੁਰਿਆ ਫਿਰ ਜਮਾਂ ਉੱਤੇ ਜਮਾਂ ਨਹੀਂ ਭੋਰਾ ਵੀ ਉਪਰਾ ਕਰਦੀ ਇਹ। ਫੇਸ ਕੁਆਲਿਟੀ ਚੰਗੀ ਆ ਗਈ। ਮੇਨ ਗੱਲ ਵੀ ਕ੍ਰੋਸ ਆਗਾ, ਗਰਮੀ ਆਉਂਦੀ ਹੈਗੀ, ਦੁੱਧ ਹੈਗਾ, ਗਰਮੀ ਗਰਮੀ ਨਜ਼ਾਰੇ ਦੇਈ ਜਾਊਗੀ। ਮੁੱਲ ਬਾਈ ਇਹਦਾ
ਮੁੱਲ ਬਾਈ ਚਾਲੀ ਦੀ ਹੈ, ਹੋ ਜਾਊਗਾ
ਵਿੱਚੋਂ ਮਾਣ ਤਾਣ ਕੋਈ? ਉਹ ਦੋਸਤੋ ਚਾਲੀ ਹਜ਼ਾਰ ਰੁਪਈਆ ਜਾਇਜ਼ ਹੀ ਡਿਮਾਂਡ ਆ ਬਾਈ ਦੀ। ਇੱਥੇ ਵੀਹ ਪੱਚੀ ਪੱਚੀ ਇਹਦੇ ਵੱਛੀਆਂ ਵਿਕੀ ਜਾਂਦੀਆਂ ਗੀਆਂ। ਜਮਾਂ ਤਿਆਰ ਆ ਗਈ ਵੈੜ, ਚਾਲੀ ਹਜ਼ਾਰ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਆ।
ਬੇਕਾਰ। ਤਿਆਰ ਹੋਈ ਬਾਈ ਸੱਤਰ ਹਜ਼ਾਰ ਦੀ ਹੈ।
ਹਾਂਜੀ, ਬਾਕੀ ਜੇ ਕੋਈ ਵੀ ਦਾ ਸਾਂਭ ਲੂਗਾ ਲਿਜਾ ਕੇ ਤਿਆਰ ਹੋਊਗੀ ਤਾਂ ਕੋਈ ਬੰਦਾ ਚਾਰ ਰੁਪਏ ਕਮਾ ਵੀ ਸਕਦਾ ਵਾ। ਬਾਕੀ ਜੇ ਘਰੇ ਚੋਣ ਨੂੰ ਕੋਈ ਵੀਰ ਦੁੱਧ ਨੂੰ ਲੈਣੀ ਹੈਗੀ ਤਾਂ ਗਰਮੀ ਦਾ ਤਾਂ ਨਜ਼ਾਰੇ ਦੇਈ ਜਾਊਗੀ।
ਖਾਣ ਵੇ ਕੱਲਾ ਕੱਲਾ।
ਇਹਨੇ ਭਾਅ 'ਚ ਕਿਸੇ ਨੇ ਨਹੀਂ ਦੇਣੀ ਗੀ। ਥਣ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਹੈਗਾ। ਤਿੰਨ ਨੰਬਰ ਤੇ ਅੱਜ ਬਾਈ ਇਹਦੇ ਬਾਰੇ।
ਤਿੰਨ ਨੰਬਰ ਥੱਲੇ ਬਾਰਾਂ ਲੀਟਰ ਦੁੱਧ ਆ ਵੀਰੇ, ਤਿਆਰ ਪਰ ਤਿਆਰ।
ਠੀਕ ਹੈ ਜੀ। ਕੰਡੇ, ਹਾਂ ਕੰਡੇ ਵਾਲਾ।
ਕੰਡੇ ਵਾਲੇ ਇੱਕ ਥਾਂ ਤੋਂ ਉੱਤੋਂ ਫੜਨਾ ਪੈਂਦਾ ਮਾੜਾ ਜਿਹਾ, ਤੇ ਥਣ ਚਾਰੇ ਚੱਲਦੇ ਮੱਘ ਨੂੰ, ਇੱਕ ਉੱਪਰਲਾ ਬਹਿਣੀ ਵਾਲਾ ਬਹਿਣੀ ਵਾਲਾ ਬਾ ਬਹਿਣੀ ਵਾਲਾ ਮੂਹਰਲਾ ਉੱਤੋਂ ਫੜਨਾ ਪੈਂਦਾ ਮਾੜਾ ਜਿਹਾ, ਇੰਨੀ ਮੋਟੀ ਸਟਰੋਂਗ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਹਿਣੀ ਵਾਲਾ ਮੂਹਰਲਾ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਭਲਾ ਜੂੜ ਲਾ ਨਾ ਲਾ, ਬਾਰਾਂ ਲੀਟਰ ਦੁੱਧ ਛੇ ਲੀਟਰ ਡੰਗ ਦਾ।
ਠੰਡੀ ਸੀਲ ਜਮਾ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਨਹਾਉਣ ਵਾਲੀ ਸੀਗੀ, ਦਿਨ ਤੋਂ ਮੌਸਮ ਕੱਚਾ, ਕਹਿੰਦਾ ਚੱਲ ਕੱਲ੍ਹ ਨੂੰ ਨਹਾਉਣੀ ਹੈ।
ਲੈ ਕੱਢ ਲਈ ਬਾਹਰ ਨੂੰ। ਕਿ ਮੇਰੇ ਵਰਗੇ ਕੋਲੋਂ ਆਈ ਲੱਗਦੀ ਐ, ਨਹਾਉਂਦੇ ਨਹੀਂ ਗੇ,
ਕੱਢੀ ਡੱਠੇ ਬਸ ਕੋਈ ਨਹੀਂ, ਭੈਣ ਭਰਾਵਾਂ ਤੋਂ ਆਈ ਜਾਂਦੀ ਹੈ।
ਇਹ ਨਹਾਉਂਦੇ ਨਹੀਂ ਗੇ। ਸਹੀ ਗੱਲ ਆ। ਲਓ ਮੌਸਮ ਠੰਡਾ ਬਾਲਾ ਬਾਈ, ਅਗਲਾ ਤਾਂ ਬਿਮਾਰ ਹੋ ਜਾਂਦਾ।
ਨਹੀਂ ਪਤਾ ਕੀ ਮੌਸਮ ਦੇ ਹਿਸਾਬ ਨਾਲ ਪਸ਼ੂ ਢਿੱਲਾ ਮੱਸਾ ਹੋਵੇ ਨਾ ਦੁੱਧ ਘੱਟ ਜਾਂਦਾ, ਨਾਲੇ ਬਾਈ ਦੋ ਹਜ਼ਾਰ ਰੁਪਈਆ ਤਿੰਨ ਲੱਗ ਜਾਂਦਾ।
ਸਹੀ ਗੱਲ ਆ ਜੀ। ਦੋਸਤੋ ਕੱਦ ਕਾਠ ਫੁੱਲ ਵੱਡਾ ਜੀ ਇਹਦਾ ਵੀ, ਜਾਤ ਬਰੀਡ ਬਹੁਤ ਆ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਦੇਖ ਸਕਦੇ ਹੋ, ਕੱਦ ਕਾਠ ਫੁੱਲ ਵੱਡਾ ਵਾ, ਬਾਈ ਦੇ ਮੋਢੇ ਤੱਕ ਆਉਂਦੀ ਹੈਗੀ।
ਲਿਬੜੀ ਕਰਕੇ ਆ,
ਹਾਂ ਲਿਬੜੀ ਕਰਕੇ ਨਵਾਈ ਹੁੰਦੀ ਨਾ, ਚਮਕਣੀ ਸੀ ਵੱਛੀ ਇਹ। ਥਾਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ ਗਏ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਅੱਜ ਦੇ ਪਸ਼ੂਆਂ ਦੇ ਤਿੰਨ ਨਗ ਅੱਜ ਕੱਕ ਤਿੰਨਾਂ ਨਗਾਂ ਦੇ ਕਿਸੇ ਦੇ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਨਾ ਕਿ ਥਣ ਨਿੱਕਾ ਥਣ ਪੂਰਾ ਡਬਲਾ ਤਿੰਨਾਂ ਪਸ਼ੂਆਂ ਦਾ ਹੀ। ਕੱਦ ਕਾਠ ਫੁੱਲ ਵੱਡਾ, ਜਾਤ ਜੂਤ ਬਹੁਤ ਆ ਗਈ, ਐਚ ਐਫ ਨਸਲ 'ਚ ਪੈਂਦੀ ਆ ਇਹ।
ਨਹਾਉਣ ਵਾਲੀ ਆ ਕੰਡੇ
ਨਹਾਉਣ ਵਾਲੀ ਆ ਥੋੜ੍ਹੀ ਜਿਹੀ, ਇੱਕ ਨਵਾਈ ਨਹੁਈ ਨਹੀਂ ਬਾਈ ਨੇ, ਤੇ ਇੱਕ ਆਇਆ ਹੀ ਆ ਮਾਲ ਹਜੇ ਹੁਣੇ। ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ, ਥਣਾ ਸਾਈਜ਼ ਚੈੱਕ ਕਰ ਲਓ ਤੁਸੀਂ, ਬਹੁਤ ਚੰਗਾ ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਹੈਗਾ। ਇਹ ਗੱਲੋਂ ਬਾਈ ਦੀ ਇਮਾਨਦਾਰੀ, ਜਿਹੜਾ ਮੂਹਰਲਾ ਥਾਣਾ ਬਹਿਣੀ ਵਾਲਾ, ਇਹ ਥੋੜ੍ਹਾ ਤਾਂਹ ਫੜ ਕੇ ਚੋਣਾ ਪੈਂਦਾ। ਬਾਈ ਕਹਿੰਦਾ ਦੁੱਧ ਗੰਨੇ ਵਰਗਾ, ਮੋਟੀ ਧਾਰ ਆਉਂਦੀ ਕਹਿੰਦਾ ਬਾਈ, ਕਹਿੰਦਾ ਪੂਰੀ ਸਟਰੋਂਗ।
ਦੁੱਧ ਚਿੱਟਾ ਬਾਈ, ਮੱਝ ਵਰਗਾ ਦੁੱਧ ਕ੍ਰੋਸ ਆ ਇਹ।
ਠੀਕ ਹੈ ਜੀ।
ਹਾਂਜੀ
ਦੁੱਧ ਚਿੱਟਾ ਮੱਝ ਵਰਗਾ। ਦੋਸਤੋ ਵੇਖ ਲਓ, ਇਹ ਆਈਆਂ ਜਿਹੀਆਂ ਭੋਰਾ ਨਹੀਂ ਪੱਠਿਆਂ ਨੂੰ ਪੈ ਨਿਕਲੀਆਂ ਵਾ। ਹੁਣ ਖੁਰਾਕ ਖਰੂ ਪਾਉਂਗੇ, ਦੁੱਧ ਵਧਾ ਵੀ ਲਵੋਗੇ, ਕਿਉਂਕਿ ਇਹ ਐਡੀ ਵੈੜ ਦੁੱਧ ਬਾਰਾਂ ਤੇਰਾਂ ਕਿਲੋ ਨਹੀਂ ਕੱਢਦੀ, ਤਰ ਬਚੂੰਗੜੀ ਨੇ ਥੋੜ੍ਹਾ ਕੱਢਣਾ ਵਾ। ਆ ਥਾਣਾ ਤੋਂ ਨੇੜੇ ਦਾ ਥਿਚਵਾਈ ਦਾ ਥਾਣਾ ਦੀ ਵੈਰਲ ਬਹੁਤ ਚੰਗੀ ਹੈਗੀ। ਮੁੱਲ ਇਹਦਾ ਬਾਈ?
ਬਾਈ, ਗਰਮੇ ਗਰਮੇ ਨਜ਼ਾਰੇ ਲੈ ਦੂਗੀ ਇਹ।
ਹਾਂ ਬਾਈ, ਕਿਉਂਕਿ ਬਾਰਾਂ ਕਿਲੋ ਤਾਂ ਹੁਣ ਤਿਆਰ ਆ ਤੇ ਗਰਮੀ ਗਰਮੀ ਤੋਂ ਬਾਰਾਂ ਵਧੀਆ ਪਾਈ ਜਾਊਗੀ।
ਹਾਂਜੀ, ਭਾ ਜਮਾ ਜਾਇਜ਼ ਆ ਬਾਈ, ਤੀਹ ਹਜ਼ਾਰ ਦੀ ਦਾਂਗੇ ਤਾਂ ਮਾਨਤਾਨ ਕਰੂੰਗਾ।
ਭਾ ਜਮਾ ਜਾਇਜ਼ ਜਿਹਾ ਕਿੰਨਾ? ਤੀਹ ਚੋਂ ਕਿ ਮਾਣ ਤਾਣ। ਲਓ ਜੀ ਦੋਸਤੋ, ਜਮਾ ਜਾਇਜ਼ ਮੁੱਲ ਤੀਹ ਹਜ਼ਾਰ ਰੁਪਈਆ।
ਤੇ ਕਾ ਸਾਨੂੰ ਜਿੰਨੀਆਂ ਉਹਦੀਆਂ ਮਰਜ਼ੀ ਭੇਜ ਦੇਣ ਤੇ ਕਿਸੇ ਕੋਲੇ ਹੁਣ ਇਹ ਵੀ ਗੱਲ ਨਾਲ ਆ।
ਠੀਕ ਹੈ ਜੀ। ਠੀਕ ਹੈ। ਲਓ ਜੀ ਦੋਸਤੋ, ਬਾਈ ਆਪਣਾ ਸਾਨੂੰ ਇਹ ਜੇ ਭੇਜ ਦੇਣਾ, ਤੇ ਜੇ ਇਹ ਥਾਣ ਸਹੀ ਹੁੰਦਾ ਬਾਈ ਨੇ ਵੀ ਚਾਲੀ ਮੰਗ ਲੈਣਾ ਸੀਗਾ, ਪੈਂਤੀ ਮੰਗ ਲੈਣਾ ਸੀਗਾ, ਪਰ ਅੱਜ ਦਾ ਮੁੱਲ ਤੀਹ ਹਜ਼ਾਰ ਆ, ਵਿੱਚੋਂ ਕੋਈ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਕੋਲ ਤਿੰਨ ਨਗ ਸੇਲ ਸੀਗੇ, ਤਿੰਨਾਂ ਨਗਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈਤੀ ਹੈਗੀ, ਤਿੰਨੇ ਹੀ ਨਾ ਕਰਾਓ ਸੰਗ 'ਚ ਪੈਂਦੇ ਹੈਗੇ, ਗਰਮੀ ਦਾ ਤਾਂ ਨਜ਼ਾਰੇ ਦੇਈ ਜਾਣਗੇ। ਜੇ ਨਾ ਤੁਹਾਡੇ ਪਸੰਦ ਆਇਆ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਬਾਕੀ ਨਵਾਂ ਸਾਲ ਆਗਾ, ਬਾਈ ਨੇ ਮੁੱਲ ਕੀਤਾ ਕਿ ਛੋਟ ਛੱਪਾ ਕੋਈ ਮਾਣ ਤਾਣ ਸਾਰੇ ਪਾਸੇ ਜ਼ਰੂਰ ਹੋਊਗਾ, ਪਰ ਇੱਕ ਬਾਈ ਦੇ ਬੇਨਤੀ ਵੀ ਦੋ ਟਾਈਮ ਆਦੇ ਜ਼ਰੂਰ ਚੋ ਕੇ ਲਿਜਾਓ, ਕਿਉਂਕਿ ਕੱਲ੍ਹ ਨੂੰ ਮੁੜ ਕੇ ਲਾਂਭਾ ਨਹੀਂ, ਕਿਉਂਕਿ ਸੇਵਾ ਤੁਹਾਡੀ ਆ ਗਈ।
ਬਿਲਕੁਲ ਬਿਲਕੁਲ ਬਾਈ,
ਹਾਂ ਮੈਂ ਹਰੇਕ ਨੂੰ ਬੇਨਤੀ ਕਰਦਾ ਬਾਈ ਜ਼ਰੂਰ ਚੋਵੋ, ਕਿਉਂਕਿ ਜੇ ਆਪਣੇ ਅਗਲੇ ਦੇ ਘਰੇ ਦੋ ਟਾਈਮ ਚੋਈ ਹੋਊਗੀ ਤਾਂ ਅਗਲੇ ਨੂੰ ਵੀ ਹੁੰਦਾ ਚੱਲ ਵੀ ਮੈਂ ਚਵਾ ਕੇ ਦਿੱਤੀ ਹੈਗੀ, ਫਿਰ ਕੋਈ ਲਾਂਭਾ ਵੀ ਨਹੀਂਗਾ।
ਆ ਗੱਲ ਬਿਲਕੁਲ ਆ ਜਿਹੜੀ ਤੂੰ ਗੱਲ ਕਹਿੰਦੇ ਤੁਸੀਂ, ਇਹ ਗੱਲ ਤੁਸੀਂ ਬਹੁਤ ਵਧੀਆ ਕਹਿੰਦੇ ਆ।
ਹਾਂ ਹਾਂਜੀ ਹਾਂਜੀ ਹਾਂ, ਕਿਉਂਕਿ ਬਾਈ ਹਾਂਜੀ, ਕਿਤੋਂ ਵੀ ਲਓ, ਆਪਣੇ ਜ਼ਰੂਰੀ ਨਹੀਂ ਮੇਰੇ ਚੈਨਲ ਤੋਂ ਹੀ।
ਬਹੁਤ ਵੈਰੀ ਗੁੱਡ ਵੀ ਹਰ ਬੰਦਾ ਕਿਸੇ ਵੀ ਕਿਸੇ ਵੀ ਵੀਡੀਓ ਤੋਂ ਲੈਂਦਾ, ਕਿਤੋਂ ਲੈਂਦੇ ਭਲਾ ਦਿੱਲੀੋਂ, ਦੱਖਣੋਂ ਲੈਂਦੇ ਆ ਜਾਂ ਅੰਮ੍ਰਿਤਸਰੋਂ ਲੈਂਦੇ ਜਾਂ ਪਟਿਆਲਿਓਂ।
ਹਾਂਜੀ ਹਾਂਜੀ ਬਾਈ, ਜਦੋਂ ਹੁਣ ਚਾਲੀ ਪੰਜਾਹ ਹਜ਼ਾਰ ਰੁਪਏ ਲਾਉਣੇ, ਪੰਜ ਸੌ ਤੇਲ ਫੂਕ ਲਾਏ, ਕੋਈ ਵੱਡੀ ਗੱਲ ਨਹੀਂ।
ਬਾਈ ਜੀ, ਪੈਸੇ ਉਹਦੇ ਵੇਖ ਕੇ ਤੇ ਉਹਦੀ ਚੀਜ਼ ਟੋਕ ਕੇ ਲਿਆਓ।
ਹਾਂ, ਮੇਰੀ ਬੇਨਤੀ ਹੁੰਦੀ ਮੇਰੇ ਚੈਨਲ ਵੱਲੋਂ, ਖਾਸ ਕਰਕੇ ਮੇਰੇ ਚੈਨਲ ਤੋਂ ਬੰਦਾ ਲੈਂਦਾ ਵੀ ਉਹਦੀ ਚੋ ਕੇ ਜ਼ਰੂਰ ਲਵੇ ਯਾਰ।
ਹਾਂਜੀ, ਬਾਕੀ ਜੇ ਤੁਹਾਡੇ ਕੋਲੇ ਕੋਈ ਪਸ਼ੂ ਹੁੰਦੇ ਆ, ਮੇਰੇ ਨਾਲ ਉਹ ਵੀ ਸੰਪਰਕ ਰੱਖਿਆ ਕਰੋ।
ਹਾਂਜੀ, ਠੀਕ ਹੈ ਜੀ,
WhatsApp number ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਤੇ ਪਾ ਦਿਆ ਕਰੋ।
ਠੀਕ ਹੈ ਜੀ,
ਕੋਈ ਮੈਂਹ ਹੁੰਦੀ ਤੋਕੜ ਗੱਭਣ, ਕੋਈ ਗਾਂ ਹੁੰਦੀ ਹੈ ਜਾਂ ਕੋਈ ਤਿਆਰ ਹੁੰਦਾ ਪਸ਼ੂ, ਕੋਈ ਗੱਲ ਨਹੀਂ, ਨਗਦ ਪੈਸੇ ਉਹਦੀ ਗੱਡੀ ਆਊਗੀ, ਪੈਸੇ ਦੇ ਕੇ ਖੋਲ ਕੇ ਲੈ ਜੂ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ, ਨਵੇਂ ਸਾਲ ਤੁਹਾਨੂੰ ਤਿੰਨ ਤੋਹਫੇ ਵਿਖਾਤੇ ਬਾਈ ਵੱਲੋਂ।
ਹਾਂਜੀ, ਧੰਨਵਾਦ।
ਬਾਕੀ ਜਿਹਦਾ ਜਿਹੜਾ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਚੋਣਾ ਤੁਹਾਡੀ ਜ਼ਿੰਮੇਵਾਰੀ ਹੈਗੀ, ਤਸੱਲੀ ਪਰਖ ਤੁਹਾਡਾ ਹੱਕ ਬਣਦਾ, ਕੋਈ ਤੁਸੀਂ ਪੈਸੇ ਲਾਉਣੇ ਹੈਗੇ। ਅੱਜ ਦੀ ਵੀਡੀਓ ਤੇ ਤਿੰਨ ਤਿੰਨਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈਤੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।